ਜਿਹੜੀ ਵੀਡੀਓ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਔਰ ਸਮਝਣ ਦੀ ਕੋਸ਼ਿਸ਼ ਕਰਨਾ ਕਿ ਜੇਕਰ ਤੁਹਾਡੇ ਹੈ ਨਾ ਪਰਿਵਾਰ ਦੇ ਵਿੱਚ ਇੱਕ ਮਨ ਹੋ ਕੇ ਤੁਸੀਂ ਪਤੀ ਪਤਨੀ ਨਹੀਂ ਰਹਿੰਦੇਗੇ, ਚਾਹੇ ਕਿਸੇ ਤਰ੍ਹਾਂ ਦੇ ਮਤਲਬ ਤੁਹਾਡੇ ਪਰਿਵਾਰ ਕਿਉਂ ਨਹੀਂ ਅੱਗੇ ਵੱਧ ਰਿਹਾ ਹੈਗਾ, ਤੁਸੀਂ ਕਿਉਂ ਨਹੀਂ ਅੱਗੇ ਜਾ ਰਹੇ ਹੈਗੇ, ਤਾਂ ਕੀ ਕਾਰਨ ਹੈ ਤੁਹਾਡੇ ਪਰਿਵਾਰ ਦੇ ਵਿੱਚ ਸ਼ਾਂਤੀ ਨਹੀਂ ਹੈਗੀ, ਕਿਉਂ ਤੁਹਾਡੇ ਘਰੇ ਲੜਾਈ ਕਲੇਸ਼ ਰਹਿੰਦਾ ਵਾ, ਕਿਉਂ? ਕਿਉਂਕਿ ਹੈ ਨਾ ਜਿਹੜੇ ਪਤੀ ਪਤਨੀ ਆ, ਪਰਮੇਸ਼ਵਰ ਨੇ ਬਣਾਏ ਹੋਏ ਇਸ ਰਿਸ਼ਤੇ ਨੂੰ ਹੈ ਨਾ ਇੱਕ ਮੋਹਰ ਲਾਈ ਹੋਈ ਹੈ ਕਿ ਪਤਨੀ ਜਿਹੜੀ ਦਿੱਤੀ ਗਈ ਆ ਮਰਦ ਨੂੰ, ਉਹ ਇੱਕ ਮਤਲਬ ਕਿ ਉਹਦੇ ਪਰਿਵਾਰ ਨੂੰ ਸਾਂਭਣ ਵਾਸਤੇ ਦਿੱਤੀ ਗਈ ਆ। ਉਹ ਨਾ ਤਾਂ ਸਿਰ ਦੇ ਕੋਲੋਂ ਉਹਦੀ ਜਿਹੜੀ ਪਸਲੀ ਲਈ ਆ, ਮਰਦ ਦੀ ਦੀ ਪਸਲੀ ਲਈ ਆ ਨਾ, ਨਾ ਤਾਂ ਸਿਰ 'ਚੋਂ ਆ, ਨਾ ਹੀ ਉਹਦੇ ਪੈਰਾਂ 'ਚੋਂ ਆ, ਉਹ ਵਿਚਾਲਿਓਂ ਲਈ ਗਈ, ਉਹਦਾ ਪੂਰਾ ਆਦਰ ਮਾਣ ਕਰਿਆ ਕਰੋ, ਠੀਕ ਹੈ ਨਾ। ਕੁਛ ਪਤਨੀਆਂ ਵੀ ਹੁੰਦੀਆਂ ਨਹੀਂ ਆਦਰ ਕਰਦੀਆਂ, ਠੀਕ ਹੈ ਨਾ, ਆਪਣੇ ਪਤੀ ਦੀ ਆਦਰ ਕਰਿਆ ਕਰੋ। ਅਤੇ ਜੇ ਜੇ ਪਤੀ ਹੈ ਨਾ ਆਪਣੀ ਪਤਨੀ ਦੀ ਆਦਰ ਨਹੀਂ ਕਰਦੇ, ਉਹ ਇਹ ਉਹ ਇਹ ਜ਼ਿਆਦਾਤਰ ਕਹਿੰਦਾ ਵਾ ਕਿ ਮੈਂ ਕਮਾਉਂਦਾ ਵਾ ਅਤੇ ਮੈਂ ਖਵਾਉਂਦਾ ਵਾ, ਲੇਕਿਨ ਮਤਲਬ ਕਿ ਜੋ ਘਰੇ ਰਹਿੰਦੀ ਔਰਤ ਉਹਦੀ ਕੋਈ ਵੈਲਿਊ ਨਹੀਂ ਦੇਖਦਾ। ਤੁਸੀਂ ਕਮਾ ਕੇ ਲੈ ਕੇ ਆਉਂਦੇ ਆ, ਦੁਨੀਆ ਨਹੀਂ ਦੇਖੂਗੀ, ਠੀਕ ਹੈ, ਕੀ ਕਮਾ ਕੇ ਲੈ ਕੇ ਆਉਂਦੇ, ਕੀ ਨਹੀਂ ਕਮਾ ਕੇ ਲੈ ਕੇ ਆਉਂਦੇ। ਲੇਕਿਨ ਜਿਹੜੀ ਇੱਕ ਔਰਤ ਘਰੇ ਰਹਿੰਦੀ ਆ ਨਾ, ਪੂਰਾ ਸਮਾਜ ਦੇਖਦਾ ਵਾ, ਪੂਰੇ ਰਿਸ਼ਤੇਦਾਰ ਦੇਖਦੇ ਆ ਕਿ ਉਹ ਕਿੰਨਾ ਕੁ ਅੱਗੇ ਵੱਧ ਰਹੇ ਆ, ਬੱਚਿਆਂ ਦੇ ਵਿੱਚ ਤਮੀਜ਼ ਦੇਖਦੇ ਆ, ਉਹਨਾਂ ਦਾ ਰਹਿਣ ਸਹਿਣ ਦੇਖਦੇ ਆ, ਉਹ ਜੱਜ ਕਰਦੇ ਆ ਕਿ ਬੰਦਾ ਤਾਂ ਘਰੋਂ ਬਾਹਰ ਰਹਿੰਦਾ, ਕਿ ਸਿੱਖਿਆ ਸਹੀ ਸਿੱਖਿਆ ਦੇ ਰਹੀ ਆ ਆਪਣੇ ਬੱਚਿਆਂ ਨੂੰ, ਇੱਕ ਮਾਂ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇ ਰਹੀ ਆ। ਪਤਨੀ ਦੀ ਜੇ ਤੁਸੀਂ ਪਤਨੀ ਦੀ ਇੱਜ਼ਤ ਨਹੀਂ ਕਰੋਗੇ ਤਾਂ ਤੁਸੀਂ ਕਿੱਦਾਂ ਸੋਚਦੇ ਆ ਕਿ ਪਰਮੇਸ਼ਵਰ ਤੁਹਾਨੂੰ ਮਾਫ ਕਰੂਗਾ? ਜੇ ਤੁਸੀਂ ਪਤਨੀ ਦੀ ਇੱਜ਼ਤ ਨਹੀਂ ਕਰੋਗੇ ਨਾ, ਤਾਂ ਪਰਮੇਸ਼ਵਰ ਤੁਹਾਡੀ ਜ਼ਿੰਦਗੀ 'ਚ ਖੁਸ਼ੀ ਨਹੀਂ ਕੋਈ ਆਉਣ ਦਊਗਾ। ਕੁਛ ਹੈ ਨਾ ਤੁਹਾਡੀਆਂ ਪ੍ਰਾਰਥਨਾਵਾਂ ਇਸੇ ਕਰਕੇ ਰੁਕ ਜਾਂਦੀਆਂ ਜੇ ਤੁਸੀਂ ਇੱਕ ਮਨ ਹੋ ਕੇ ਪ੍ਰਾਰਥਨਾ ਨਹੀਂ ਕਰਦੇਗੇ। ਜੇ ਤੁਸੀਂ ਇੱਕ ਮਨ ਹੋ ਕੇ ਪ੍ਰਾਰਥਨਾ ਕਰੋਗੇ, ਕਦੇ ਪਤਨੀ ਨੂੰ ਪੁੱਛਿਆ ਕਿ ਤੈਨੂੰ ਕਿਸ ਚੀਜ਼ ਦੀ ਜ਼ਰੂਰਤ ਹੈਗੀ, ਕਿ ਤੈਨੂੰ ਕਿ ਜ਼ਰੂਰੀ ਨਹੀਂ ਕਿ ਉਹਨੂੰ ਧਨ ਦੌਲਤ ਹੀ ਚਾਹੀਦਾ, ਉਹਨੂੰ ਤੁਹਾਡਾ ਸਮਾਂ ਵੀ ਚਾਹੀਦਾ ਹੋ ਸਕਦਾ ਵਾ। ਜੇ ਤੁਸੀਂ ਉਹਨੂੰ ਹੈ ਨਾ ਪਿਆਰ ਨਾਲ ਹੀ ਆਣ ਕੇ ਪੁੱਛ ਲਓ ਕਿ ਤੂੰ ਵੀ ਮਤਲਬ ਕਿੱਦਾਂ ਵਾ, ਠੀਕ ਹੈ ਜਾਂ ਨਹੀਂ ਠੀਕ ਹੈਗੀ, ਜ਼ਰੂਰੀ ਨਹੀਂ ਹੁੰਦਾ ਗਾ ਕਿ ਇਹ ਹੀ ਆ ਵੀ ਉਹਨੂੰ ਉਹਨੂੰ ਇੱਕ ਡਿਮਾਂਡ ਰਹਿੰਦੀ, ਉਹਨੂੰ ਡਿਮਾਂਡ ਰਹਿੰਦੀ। ਜੋ ਸਹੀ ਆਤਮਿਕ ਪ ਪਤਨੀ ਹੁੰਦੀ ਹੈ ਨਾ, ਉਹ ਇੱਕ ਸਮਾਂ ਚਾਹੁੰਦੀ। ਜੇ ਤੁਸੀਂ ਆਪਣੀ ਪਤਨੀ ਨੂੰ, ਪਰਿਵਾਰ ਨੂੰ ਸਮਾਂ ਨਹੀਂ ਦੇ ਸਕਦੇ ਤਾਂ ਕਿਸ ਤਰ੍ਹਾਂ ਚਾਹੁੰਦੇ ਆ ਕਿ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਆ ਜਾਊਗੀ? ਨਹੀਂ ਆਏਗੀ ਤੁਹਾਡੇ ਘਰ ਦੇ ਵਿੱਚ ਸ਼ਾਂਤੀ, ਕਿਉਂਕਿ ਇੱਕ ਔਰਤ ਜਦੋਂ ਉਸ ਘਰ ਦੇ ਵਿੱਚ ਖੁਸ਼ ਨਹੀਂ ਤਾਂ ਤੁਸੀਂ ਉਮੀਦ ਕਿੱਦਾਂ ਕਰ ਸਕਦੇ ਆ ਉਸ ਘਰ ਦੇ ਵਿੱਚ? ਇੱਕ ਜਦੋਂ ਪਤਨੀ ਜਿਹੜੀਆਂ ਹੈ ਨਾ ਇੱਕ ਸੰਸਾਰਿਕ ਹੁੰਦੀਆਂ, ਆਪਣੇ ਘਰ ਨੂੰ ਘਰ ਨਹੀਂ ਸਮਝਦੀਆਂ, ਉਹ ਆਪਣੀ ਹੀ ਲਾਈਫ ਦੇ ਵਿੱਚ ਧੁੰਨ ਰਹਿੰਦੀਆਂ, ਬੱਚਿਆਂ ਦੀ ਕੇਅਰ ਨਹੀਂ ਕਰਦੀਆਂ, ਪਤੀ ਦੀ ਕੇਅਰ ਨਹੀਂ ਕਰਦੀਆਂ। ਉਹਦਾ ਉਹ ਤਾਂ ਚਲੋ ਮੰਨਿਆ ਕਿ ਉਹਨੂੰ ਤੁਸੀਂ ਜੇ ਕੋਈ ਹੈ ਨਾ ਪਰਮੇਸ਼ਰ ਵਿੱਚ ਵੱਧ ਰਿਹਾ ਵਾ ਤਾਂ ਉਹਨੂੰ ਵਧਣ ਦਿਓ, ਤਾਂ ਉਹ ਤੋਂ ਜੱਜ ਕਰੋ ਕਿ ਵਾਕਈ ਇਹ ਮੇਰੇ ਘਰ ਨੂੰ ਸੰਭਾਲ ਰਹੀ ਹੈ ਜਾਂ ਉਜਾੜ ਰਹੀ ਹੈ। ਕੁਛ ਗੱਲਾਂ ਹੁੰਦੀਆਂ ਕਿ ਪਤਨੀ ਨੂੰ ਬਾਰ-ਬਾਰ ਸੁਣਾਇਆ ਜਾਂਦਾ ਕਿ ਮੈਂ ਤੈਨੂੰ ਕਮਾ ਕੇ ਖਵਾਉਂਦਾ, ਕਿਉਂ ਤੈਨੂੰ ਮਿਹਨਤ ਕੌਣ ਦਿੰਦਾ? ਪਰਮੇਸ਼ਵਰ ਦਿੰਦਾ, ਤੂੰ ਤਾਂ ਜਾ ਕੇ ਕਮਾ ਕੇ ਖਵਾਉਂਦਾ। ਬਹੁਤ ਕੁਛ ਸੁਣਾਇਆ ਜਾਂਦਾ। ਅਗਰ ਤੁਸੀਂ ਆਪਣੀ ਪਤਨੀ ਨੂੰ ਇੰਨਾ ਕੁਛ ਸੁਣਾ ਸਕਦੇ, ਇੱਕ ਔਰਤ ਨੂੰ ਕਿਉਂ ਸੁਣਾ ਸੁਣਾਇਆ ਜਾ ਸਕਦਾ? ਮੇਰਾ ਇਹ ਸਵਾਲ ਆ, ਇੱਕ ਔਰਤ ਨੂੰ ਕਿਉਂ ਸੁਣਾਇਆ ਜਾਂਦਾ ਇੰਨਾ? ਔਰਤ ਘਰੋਂ ਬਾਹਰ ਨਹੀਂ ਜਾਂਦੀ, ਲੇਕਿਨ ਕੁਛ ਔਰਤਾਂ ਇਹੋ ਜਿਹੀਆਂ ਵੀ ਹੁੰਦੀਆਂ ਵਾ, ਉਹ ਘਰੇ ਆਪਣੇ ਘਰ ਨੂੰ ਵੀ ਸੰਭਾਲਣਾ ਚਾਹੁੰਦੀਆਂ ਵਾ, ਘਰੇ ਵੀ ਰਹਿਣਾ ਚਾਹੁੰਦੀਆਂ, ਕੁਛ ਕੰਮ ਵੀ ਕਰਨਾ ਚਾਹੁੰਦੀਆਂ। ਲੇਕਿਨ ਬਹੁਤ ਘੱਟ ਇਹੋ ਜਿਹੇ ਪਤੀ ਹੁੰਦੇ ਆ ਕਿ ਜਿਹੜਾ ਹੈ ਨਾ ਮਤਲਬ ਕਿ ਇੰਨਾ ਡਿਪਰੈਸ਼ਨ ਉਹਨੂੰ ਦੇ ਦਿੰਦੇ ਆ ਕਿ ਘਰ ਵੀ ਸਾਂਭਣਾ ਵਾ, ਬੱਚੇ ਵੀ ਸਾਂਭਣੇ, ਲੇਕਿਨ ਇਹ ਇਹਦੇ ਇਹਦੇ ਵਿੱਚ ਕਰਨ ਦੇ ਵਿੱਚ ਉਹਨੂੰ ਕੋਈ ਦੁੱਖ ਨਹੀਂ ਹੁੰਦਾ, ਕਰਦੀ ਆ ਉਹ ਪਿਆਰ ਨਾਲ ਕਰਦੀ ਆ। ਕਿਸੇ ਟਾਈਮ ਚਲੋ ਨਹੀਂ ਗਲਤੀ ਗਲਤੀ ਹੋ ਜਾਂਦੀ ਜਾਂ ਤਬੀਅਤ ਠੀਕ ਨਹੀਂ ਹੁੰਦੀ, ਉਹ ਨਹੀਂ ਕਰ ਪਾਉਂਦੀ, ਲੇਕਿਨ ਹਰ ਟਾਈਮ ਉਹਨੂੰ ਟੌਰਚਰ ਕਰਨਾ ਇਹ ਅੱਛੀ ਗੱਲ ਨਾ ਨਹੀਂ। ਆਪ ਤਾਂ ਤੁਸੀਂ ਕਹਿ ਕੇ ਕੰਮਾਂ 'ਤੇ ਚੱਲ ਜਾਣਾ, ਜਿਹੜੀ ਘਰੇ ਰਹਿੰਦੀ ਆ ਉਹ ਕਿਸ ਤਰ੍ਹਾਂ, ਉਹਨੂੰ ਕਦੇ ਪੁੱਛਿਆ ਤੂੰ ਕਿੱਦਾਂ ਖਾਧਾ, ਕਿਤੇ ਕਿੱਦਾਂ ਪੀਤਾ? ਜੇ ਉਹ ਬਾਰ-ਬਾਰ ਬਾਰ-ਬਾਰ ਤੁਸੀਂ ਉਹਨੂੰ ਗਾਲੀ ਗਲੋਚ ਕਰੋਗੇ, ਉਹਨੂੰ ਕਹੋਗੇ, ਉਹਨੂੰ ਮਤਲਬ ਕਿ ਜੀਣ ਨਹੀਂ ਦੋਗੇ, ਫਿਰ ਕਿਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਆ ਸਕਦੀ ਹੈ? ਮੈਨੂੰ ਇਹ ਦੇਖੋ, ਜੇ ਪ੍ਰਭੂ ਦੇ ਦਾਸ ਆ ਪਾਸਟਰ ਗੁਲਚਰਨ ਦਿਓਲ ਜੀ ਅਤੇ ਉਹਨਾਂ ਦੇ ਹਸਬੈਂਡ ਪਾਸਟਰ ਜੀ, ਕਿੰਨੇ ਪਿਆਰ ਨਾਲ ਉਹਨੂੰ ਆਦਰ ਸਤਿਕਾਰ ਦੇ ਨਾਲ ਜੱਫੀ ਪਾਈ ਉਹਨਾਂ ਨੂੰ, ਅਤੇ ਫਿਰ ਉਹਨਾਂ ਨੇ ਉਹਨਾਂ ਨੇ ਇੱਕ ਮਨ ਹੋ ਕੇ ਹੱਥ ਪਕੜ ਕੇ ਪ੍ਰਾਰਥਨਾ ਕੀਤੀ। ਕਿੰਨੀ ਵਧੀਆ ਇਹ ਵੀਡੀਓ ਲੱਗ ਰਹੀ ਹੈ ਨਾ, ਕਿਉਂਕਿ ਇਹ ਪਰਮੇਸ਼ਵਰ ਦੇ ਕੀ ਅਭਿਸ਼ੇਕ ਜਨ ਆ, ਇਹਨਾਂ ਨੂੰ ਪਤਾ ਵਾ ਕਿ ਵਚਨ ਕੀ ਕਹਿੰਦਾ, ਕਿਸ ਤਰ੍ਹਾਂ ਪਤੀ ਔਰ ਪਤਨੀ ਦੀ ਰਿਸਪੈਕਟ ਕੀਤੀ ਜਾਂਦੀ ਹੈ, ਇੱਜ਼ਤ ਕੀਤੀ ਜਾਂਦੀ ਹੈ। ਅਗਰ ਇੱਕ ਔਰਤ ਹੋਰ ਕੁਛ ਨਹੀਂ ਚਾਹੁੰਦੀ, ਉਹ ਇੱਕ ਹੈ ਨਾ ਇਹੀ ਚਾਹੁੰਦੀ ਹੈ ਕਿ ਉਹਦੀ ਇੱਜ਼ਤ ਹੋਵੇ। ਇੱਜ਼ਤ ਤਾਂ ਰਿਸਪੈਕਟ, ਸਾਹਮਣੇ ਵਾਲਾ ਵੀ ਰਿਸਪੈਕਟ ਕਰੇ। ਕਦੇ ਵੀ ਪਹਿਲ ਨਹੀਂ ਕਰਦੀ ਗੱਲ ਤੋਂ, ਕਦੇ ਵੀ ਲੜਾਈ ਨਹੀਂ ਕਰਦੀ ਹੈਗੀ ਗੀ ਉਹ। ਉਹਨੂੰ ਬਿਨਾਂ ਗੱਲ ਤੋਂ ਸੁਣਾਇਆ ਜਾਂਦਾ ਵਾ, ਬਹੁਤ ਕੁਛ ਬੋਲਿਆ ਜਾਂਦਾ, ਫਿਰ ਉਹਨੂੰ ਇੰਨਾ ਕੁਛ ਸੁਣਾ ਕੇ ਕਹਿ ਦਿੰਦੇ ਆ ਕਿ ਤੂੰ ਚੁੱਪ ਕਰ, ਉਹਨੂੰ ਕੁਛ ਕਹਿਣ ਦਾ ਵੀ ਹੱਕ ਨਹੀਂ ਰਹਿ ਜਾਂਦਾ। ਇੱਕ ਇਹ ਪ੍ਰਭੂ ਦੇ ਦਾਸ ਹੈ, ਇਹ ਵੀ ਤਾਂ ਇਹ ਵੀ ਤਾਂ ਘਰੇ, ਇਹ ਵੀ ਇਹਨਾਂ 'ਤੇ ਵੀ ਤਾਂ ਪਰਮੇਸ਼ਵਰ ਕਿੰਨਾ ਖੁਸ਼ ਹੁੰਦਾ ਹੋਊਗਾ, ਇਹਨਾਂ ਦੇ ਘਰੇ ਕਿੰਨਾ ਕਾਹਤੋਂ ਸ਼ਾਂਤੀ ਆ, ਕਿਉਂਕਿ ਜਿਹੜੀ ਗੱਲ ਕਹਿਣੀ ਹੈ ਕਹਿ ਦਿੰਦੇ, ਇਹ ਨਹੀਂ ਕਿ ਨਹੀਂ ਕਹਿੰਦੇ, ਕੋਈ ਤਰੀਕਾ ਹੁੰਦਾ ਗੱਲ ਕਹਿਣ ਦਾ। ਔਰ ਸਾਡੇ ਵਰਗਿਆਂ ਨੂੰ ਸਿੱਧਾ ਚੜ੍ਹਾਈ ਕਰ ਦਿੰਦੇ ਆ। ਕਿੱਦਾਂ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਆਊਗੀ? ਹੂੰ ਇੱਕ ਜਦੋਂ ਪੂਰੇ ਪਰਿਵਾਰ ਨੂੰ ਜਦੋਂ ਔਰਤ ਸੰਭਾਲਦੀ ਹੈ ਨਾ, ਤਾਂ ਪੂਰਾ ਸਮਾਜ ਦੇਖਦਾ ਕਿ ਇਹਦੇ ਬੱਚਿਆਂ ਦੀ ਪਰਵਰਿਸ਼ ਕਿਹਨੇ ਕੀਤੀ, ਮਾਂ 'ਤੇ ਉਂਗਲੀ ਉਠਾਈ ਜਾਂਦੀ ਹੈ। ਜੇ ਮਾਂ ਗਾਲ ਨਹੀਂ ਕੱਢਦੀ, ਮਾਂ ਕਦੇ ਗਾਲ ਕੱਢਣਾ ਨਹੀਂ ਸਿਖਾਉਂਦੀ, ਮਾਂ ਕਦੇ ਗਲਤ ਕੰਮ ਨਹੀਂ ਸਿਖਾਉਂਦੀ ਹੈਗੀ, ਲੇਕਿਨ ਜੇ ਹੈ ਨਾ ਤੁਹਾਡੇ ਪਰਿਵਾਰ ਦੇ ਵਿੱਚ ਇੱਕ ਜਣਾ ਵੀ ਗਾਲ ਕੱਢਦਾ ਵਾ, ਇੱਜ਼ਤ ਨਹੀਂ ਕਰ ਰਿਹਾ ਕਿਸੇ ਨੂੰ, ਉੱਚੀ ਬੋਲ ਰਿਹਾ ਵਾ, ਐਗਰੈਸਿਵ ਹੋ ਰਿਹਾ, ਗੁੱਸੇ 'ਚ ਰਹਿੰਦੇ ਆ, ਅਤੇ ਉਹ ਬੱਚੇ ਹੈ ਨਾ ਦੇਖਦੇ ਜ਼ਰੂਰ ਆ, ਲੇਕਿਨ ਬੋਲਦੇ ਨਹੀਂ। ਬੋਲਦੇ ਉਦੋਂ ਜਦੋਂ ਵੱਡੇ ਹੋ ਜਾਂਦੇ ਆ। ਗਲਤੀ ਕਿੱਥੇ ਹੁੰਦੀ ਹੈ ਫਿਰ? ਕੋਈ ਵੀ ਹੋ ਸਕਦਾ, ਪਤਨੀ ਵੀ ਹੋ ਸਕਦੀ ਹੈ, ਪਤੀ ਵੀ ਹੋ ਸਕਦਾ। ਜੇ ਦੋਨਾਂ 'ਚੋਂ ਇੱਕ ਜਣਾ ਵੀ ਗਲਤੀ ਇਹ ਕਰਦਾ ਵਾ ਤਾਂ ਨਾ ਕਰੋ ਤੁਸੀਂ ਇਹ ਗਲਤੀ। pastor Ankur Narula ji ਨੂੰ ਦੇਖ ਲਓ, ਕਿੰਨੇ ਵਧੀਆ ਤਰੀਕੇ ਨਾਲ ਦੋਨੇ ਰਹਿ ਰਹੇ ਆ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਵੀ ਰਹਿ ਰਹੇ ਆ, ਨਾਲੇ ਸੇਵਕਾਈ ਕਰ ਰਹੇ ਆ, ਨਾਲੇ ਘਰ ਨੂੰ ਇੰਨੀ ਸ਼ਾਂਤੀ ਦੇ ਵਿੱਚ ਤਾਂ ਹੀ ਰਹਿ ਰਹੇ ਆ, ਕਿਉਂਕਿ ਉਹਨਾਂ ਨੇ ਸੰਸਾਰਿਕ ਚੀਜ਼ਾਂ ਨੂੰ ਮਹੱਤਵ ਨਹੀਂ ਦਿੱਤਾ ਹੈਗਾ, ਆਪਣੇ ਪਰਿਵਾਰ ਨੂੰ ਸਮਾਂ ਦਿੱਤਾ, ਪਰਮੇਸ਼ਵਰ ਨੂੰ ਸਮਾਂ ਦੇ ਰਹੇ ਆ। ਇਸ ਕਰਕੇ ਉਹ ਉਸ ਚੀਜ਼ ਦੇ ਵਿੱਚ ਵੱਧਦੇ ਜਾ ਰਹੇ, ਉਹਨਾਂ ਨੇ ਬਰਕਤਾਂ, ਅਸ਼ੀਸ਼ਾਂ, ਉਹਨਾਂ ਨੂੰ ਸਵਰਗੀ ਕੁੰਜੀਆਂ ਮਿਲੀਆਂ ਹੋਈਆਂ, ਜਿਹਨੂੰ ਕਹਿੰਦੇ ਸਵਰਗੀ ਕੁੰਜੀਆਂ ਮਿਲਣਾ, ਉਹ ਅਸਲੀ ਸਵਰਗੀ ਕੁੰਜੀਆਂ ਹੁੰਦੀਆਂ ਵਾ। ਨਾ ਕਿ ਤੁਸੀਂ ਇਹ ਨਹੀਂ ਕਿ ਜਿਹੜਾ ਚਰਚ ਚਲ ਗਏ, ਦਸ ਮਿੰਟ ਉੱਥੇ ਬੈਠ ਕੇ ਅਤੇ ਆ ਗਏ, ਅਤੇ ਘਰੇ ਕੋਈ ਦੁਖੀ ਆ, ਬਿਮਾਰ ਆ, ਉਹਨੂੰ ਪੁੱਛੋ ਨਾ। ਕਿਉਂ ਨਹੀਂ ਇੱਕ ਇੱਕ ਪਤਨੀ ਪਤੀ ਨੂੰ ਪੁੱਛਦੀ ਹੈ ਤਾਂ ਪਤੀ ਕਿਉਂ ਨਹੀਂ ਪੁੱਛਦਾ ਹੈਗਾ? ਉਹ ਇਹ ਕਿਉਂ ਜਾਂਦਾ, ਉਹਦੇ ਅੱਗੇ ਦਵਾਈ ਸਿੱਟਦੀ ਜਾਂਦੀ ਹੈ ਕਿ ਤੂੰ ਚੱਕ ਕੇ ਖਾ ਲੈ, ਅਤੇ ਦਸ ਮਿੰਟ ਬਾਅਦ ਉੱਠ ਕੇ ਕੰਮ ਕਰਨਾ ਸ਼ੁਰੂ ਕਰ ਦੇ। ਮੈਨੂੰ ਇਹ ਨਹੀਂ ਸਮਝ ਆਉਂਦੀ।
ਜੇ ਕੋਈ ਸੁਧਰ ਰਿਹਾ ਨਾ, ਉਹਨੂੰ ਸੁਧਰਨ ਸੁਧਰਨ ਦਿਓ। ਮੈਂ ਇਹ ਕਹਿੰਦੀ ਹਾਂ ਕਿ ਪੂਰੀ ਲਾਈਫ ਇੱਦਾਂ ਨਹੀਂ ਚੱਲ ਸਕਦੀ। ਪੂਰੀ ਲਾਈਫ ਜੇ ਤੁਸੀਂ ਕਹਿੰਦੇ ਆ ਕਿ ਮਤਲਬ ਕਿ ਇੱਕ ਔਰਤ ਨੂੰ ਦਬਾ ਕੇ ਰੱਖਿਆ ਜਾਵੇ, ਉਹਨੂੰ ਮਤਲਬ ਕਿ ਇਹ ਸਾਡੀ ਸਵੇ ਤੇ ਥੋੜ੍ਹੀ ਦੇਰ ਲਈ ਉਹ ਸਹਿ ਵੀ ਸਕਦੀ, ਸਭ ਕੁਛ ਕਰ ਜਾ ਸਕਦੀ ਆ, ਲੇਕਿਨ ਬਹੁਤੀਆਂ ਇਹੋ ਜਿਹੀਆਂ ਹੁੰਦੀਆਂ ਕਿ ਆਪਣੀ ਜ਼ਿੰਦਗੀ ਤੋਂ ਹਾਰ ਜਾਂਦੀਆਂ, ਆਤਮ ਹੱਤਿਆ, ਖੁਦਕੁਸ਼ੀ ਕਰ ਲੈਂਦੀਆਂ। ਕੁਛ ਹੁੰਦੀਆਂ ਪੈਕੇ ਪੇਕੇ ਜਾ ਕੇ ਬਹਿ ਜਾਂਦੀਆਂ ਆਪਣੇ ਮਾਂ ਪਿਓ ਦੇ ਕੋਲ, ਤੇ ਕੁਛ ਹੁੰਦੀਆਂ ਘਰੋਂ ਬਾਹਰ ਕਿਤੇ ਮੂੰਹ ਚਲਾ ਹੋਰ ਕਿਤੇ ਚਲਾ ਲੈਂਦੀ ਆ ਮੂੰਹ। ਕੁਛ ਆਪਣੀਆਂ ਜ਼ਿੰਦਗੀ ਨੂੰ ਹੀ ਖਤਮ ਕਰ ਦਿੰਦੀਆਂ ਤੇ ਕੁਛ ਮਜਬੂਰ ਹੋ ਜਾਂਦੀਆਂ ਉਹੀ ਜ਼ਿੰਦਗੀ ਨੂੰ ਮਤਲਬ ਚੁੱਪ ਰਹਿ ਕੇ ਸਹਿਣ ਦੀ ਕਿ ਇਸ ਜ਼ਿੰਦਗੀ ਨੇ, ਪਰਮੇਸ਼ਵਰ ਨੇ ਇਸ ਜ਼ਿੰਦਗੀ ਨੂੰ ਦਿੱਤਾ ਵਾ, ਖੁਸ਼ ਰਹਿਣ ਨੂੰ ਨਹੀਂ ਦਿੱਤਾ ਗਾ, ਇੰਨਾ ਦੁੱਖ ਦੇਣ ਨੂੰ ਦਿੱਤਾ ਵਾ ਇੱਕ ਔਰਤ ਨੂੰ। ਇੱਕ ਜੇ ਹੈ ਨਾ ਸੁਨਿਆਰ ਇੱਕ ਪੱਥਰ ਤੋਂ ਹੀਰਾ ਬਣਾ ਸਕਦਾ, ਤੁਸੀਂ ਆਪਣੀ ਜਿਹੜੀ ਘਰ ਦੀ ਔਰਤ ਨੂੰ ਤੁਸੀਂ ਉਹਨੂੰ ਹੀਰਾ ਬਣਾ ਸਕਦੇ, ਆਪਣੇ ਅੱਛੇ ਸੁਭਾਅ ਦੇ ਨਾਲ ਤੁਸੀਂ ਉਹਨੂੰ ਢਾਲ ਸਕਦੇ। ਜੇ ਤੁਹਾਡਾ ਹੀ ਰਵੱਈਆ ਗਲਤ ਹੋਏ ਤਾਂ ਕਿਸ ਤਰ੍ਹਾਂ ਤੁਸੀਂ ਉਮੀਦ ਕਰਦੇ ਆ ਕਿ ਉਹ ਉਹਦਾ ਰਵੱਈਆ ਸਹੀ ਹੋ ਜਾਵੇ? ਤੁਹਾਡੇ ਅੱਛੇ ਸੁਭਾਅ ਦੇ, ਜੇ ਔਰਤ ਇੱਕ ਅੱਛੇ ਸੁਭਾਅ ਨਾਲ ਬੋਲਦੀ ਹੈ ਨਾ, ਸਹੀ ਰਿਸਪੈਕਟ ਨਾਲ ਬੋਲਦੀ ਹੈ, ਤਾਂ ਤੁਹਾਨੂੰ ਨਹੀਂ ਚਾਹੀਦਾ ਕਿ ਤੁਸੀਂ ਇੱਕ ਰਿਸਪੈਕਟ ਦੇ ਨਾਲ, ਇੱਕ ਇੱਜ਼ਤ ਦੇ ਨਾਲ, ਪਿਆਰ ਦੇ ਨਾਲ ਉਹਨੂੰ ਸੰਭਾਲੋ। ਤੁਹਾਨੂੰ ਗੁੱਸਾ ਆਉਂਦਾ, ਤੁਸੀਂ ਬੋਲ ਸਕਦੇ ਹੋ, ਲੇਕਿਨ ਇੱਕ ਔਰਤ ਨਹੀਂ ਬੋਲ ਸਕਦੀ, ਕਿਉਂਕਿ ਉਹ ਬੋਲੇਗੀ ਤੇ ਬਦਨਾਮੀ ਹੋ ਜਾਂਦੀ ਹੈ। ਉਹਨੂੰ ਵੀ ਗੁੱਸਾ ਆਉਂਦਾ, ਉਹ ਅੰਦਰ ਰੱਖਦੀ ਹੈ, ਕਿਉਂਕਿ ਉਹ ਪਰਮੇਸ਼ਵਰ ਦੇ ਉੱਤੇ ਬਹੁਤ ਵੱਡੀ ਜਿਹੜੀ ਹੈ ਨਾ ਜ਼ਿੰਮੇਵਾਰੀ ਇੱਕ ਦਿੱਤੀ ਹੋਈ ਇੱਕ ਔਰਤ ਨੂੰ, ਘਰ ਨੂੰ ਸੰਭਾਲਣਾ। ਘਰ ਨੂੰ ਉਹੀ ਔਰਤ ਸੰਭਾਲ ਸਕਦੀ ਹੈ ਜਿਹੜੇ ਜਿਹੜਾ ਹੈ ਨਾ ਯਹੋਵਾ ਦਾ ਭੈ ਮੰਨਦੀ ਹੈ। ਜਿਹੜੀ ਸੁੰਦਰਤਾ ਉਹ ਤਾਂ ਵਿਅਰਥ ਆ ਕਹਿੰਦਾ। ਕੁਛ ਔਰਤਾਂ ਆਪਣੀ ਸੁੰਦਰਤਾ ਨੂੰ ਲੈ ਕੇ ਬਹੁਤ ਮਸ਼ਹੂਰ ਹੈਗੀਆਂ ਕਿ ਅਸੀਂ ਆਹ ਲੈਣਾ, ਅਸੀਂ ਆਹ ਕਰਨਾ, ਲੇਕਿਨ ਕੁਛ ਤਾਂ ਸਿੰਪਲ ਰਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਇੰਨਾ ਟੌਰਚਰ ਕੀਤਾ ਜਾਂਦਾ ਕਿ ਹਰ ਦਿਨ ਉਹ ਸੋਚਦੀ ਆ ਕਿ ਮੈਂ ਜੀਵਾਂ ਕਿ ਮਰਾਂ। ਜੇ ਮਰਦੀ ਆ ਤਾਂ ਵੀ ਉਹ ਮਰਦੀ ਆ ਨਰਕ ਦੇ ਵਿੱਚ, ਜੇ ਉਹ ਜਿਉਂਦੀ ਆ ਤੇ ਜਿਉਂਦੇ ਜੀ ਵੀ ਮਰਦੀ ਆ। ਆਪਣਾ ਦੁੱਖ ਕਿਸੇ ਨੂੰ ਨਹੀਂ ਦੱਸਦੀ ਸਿਵਾਏ ਉਸ ਪਰਮੇਸ਼ਵਰ ਤੋਂ। ਲੇਕਿਨ ਜ਼ਰੂਰੀ ਨਹੀਂ, ਉਹ ਇੱਕ ਔਰਤ ਜ਼ਿੰਦਗੀ ਭਰ ਕਿਸੇ ਇਨਸਾਨ ਨੂੰ ਸੁਧਾਰ ਨਹੀਂ ਸਕਦੀ, ਪ੍ਰਾਰਥਨਾ ਦੁਆ ਦੇ ਨਾਲ ਹੀ ਸੁਧਾਰ ਸਕਦੀ ਹੈ, ਆਪਣੇ ਸੁਭਾਅ ਦੇ ਨਾਲ ਹੀ ਸੁਧਾਰ ਸਕਦੀ ਹੈ। ਇਹ ਸਹੀ ਹੈ, ਸੱਚ ਹੈ, ਗੱਲ ਬਾਈਬਲ ਦੇ ਵਿੱਚ ਲਿਖਿਆ। ਪਰ ਮਰਦ ਕਦੋਂ ਆਪਣਾ ਸੁਭਾਅ ਸਹੀ ਕਰੂਗਾ? ਔਰਤ ਤਾਂ ਕਰ ਲੈਂਦੀ ਆ ਆਪਣਾ ਸੁਭਾਅ ਚੇਂਜ, ਜਿੱਦਾਂ ਉਹ ਢਲਦਾ ਉੱਦਾਂ ਉਹ ਢਲ ਜਾਂਦੀ ਆ, ਠੀਕ ਹੈ ਨਾ। ਲੇਕਿਨ ਇੱਕ ਮਰਦ ਨੂੰ ਨਹੀਂ ਚਾਹੀਦਾ ਕਿ ਮੇਰੇ ਹੁਣ ਬੱਚੇ ਹੋ ਗਏ, ਮੇਰੀ ਬੀਵੀ ਆ, ਮੇਰਾ ਛੋਟਾ ਜਿਹਾ ਪਰਿਵਾਰ ਆ, ਮੈਨੂੰ ਵੀ ਆਪਣੀਆਂ ਆਦਤਾਂ ਨੂੰ ਬਦਲਣ ਦੀ ਜ਼ਰੂਰਤ ਹੈਗੀ ਆ। ਕਿਤੇ ਮੇਰੇ ਕਾਰਨ ਕੋਈ ਠੋਕਰ ਤਾਂ ਨਹੀਂ ਖਾ ਰਿਹਾ, ਕਿਸੇ ਕੋਈ ਪਿੱਛੇ ਤਾਂ ਨਹੀਂ ਮੁੜ ਜਾਏਗਾ। ਇਹ ਸੋਚਣ ਦੀ ਜ਼ਰੂਰਤ ਹੈ। ਤੁਹਾਡੇ ਘਰ ਦੇ ਵਿੱਚ ਇਹੀ ਕਾਰਨ ਆ ਕਿ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਨਹੀਂ ਰਹਿੰਦੀ। ਅਗਰ ਤੁਸੀਂ ਇੱਕ ਮਨ ਹੋ ਕੇ ਇੱਕ ਮਨ ਹੋ ਕੇ ਪ੍ਰਾਰਥਨਾ ਵਿੱਚ ਬੈਠੋ, ਪਤੀ ਪਤਨੀ ਦੇ ਨਾਲ ਇੱਕ ਦੂਸਰੇ ਨੂੰ ਕੁਛ ਗੱਲਾਂ ਨੂੰ ਲੈ ਕੇ, ਜ਼ਰੂਰੀ ਨਹੀਂ ਕੋਈ ਕੰਮ ਨਹੀਂ ਹੈਗਾ ਤੁਸੀਂ ਤਾਂ ਵੀ ਨਹੀਂ ਬੈਠ ਸਕਦੇ ਆਪਣੀ ਪਤਨੀ ਦੇ ਲਾਗੇ, ਹੈ ਨਾ। ਉਦੋਂ ਬੈ ਉਦੋਂ ਵੀ ਬੈਠ ਸਕਦੇ ਹਾਂ ਜਦੋਂ ਕੋਈ ਨਹੀਂ ਗਾ ਕੰਮ, ਉਹਦੇ ਨਾਲ ਸਮਾਂ ਬਿਤਾਓ, ਉਹਨੂੰ ਪੁੱਛੋ ਹਾਲ ਚਾਲ, ਇੱਕ ਦੂਸਰੇ ਘਰ ਦੇ ਕੰਮਾਂ ਨੂੰ ਲੈ ਕੇ, ਬੱਚਿਆਂ ਦੇ ਕੰਮਾਂ ਨੂੰ ਲੈ ਕੇ ਤੁਸੀਂ ਗੱਲਬਾਤ ਛੇੜੋ, ਉਹਦੇ ਨਾਲ ਗੱਲ ਕਰੋ। ਹਾਂ, ਘਰ ਦੇ ਕੰਮਾਂ ਵਿੱਚ ਜੇ ਤੁਸੀਂ ਨਹੀਂ ਮਦਦ ਕਰਨੀ, ਉਦਾਂ ਹੀ ਤੁਸੀਂ ਬੈਠ ਜਾਓ, ਤੁਹਾਡੇ ਲਾਗੇ ਬੈਠ ਕੇ ਕੰਮ ਕਰਨਾ ਸ਼ੁਰੂ ਕਰ ਦੇਗੀ।
ਜ਼ਰੂਰੀ ਨਹੀਂ ਹੁੰਦਾ। ਜੇ ਤੁਸੀਂ ਆਪਣੇ ਪਰਿਵਾਰ ਨੂੰ ਸਮਾਂ ਦਿਓਗੇ ਨਾ, ਤਾਂ ਪਰਿਵਾਰ ਅੱਗੇ ਤੁਹਾਨੂੰ ਸਮਾਂ ਜ਼ਰੂਰ ਦੇਵੇਗਾ, ਨਹੀਂ ਤਾਂ ਫਿਰ ਰਿਸ਼ਤੇ ਸਿਰਫ ਇੱਕ ਨਾਮ ਦੇ ਰਹਿ ਜਾਂਦੇ ਆ ਤੇ ਉਹਨਾਂ ਰਿਸ਼ਤਿਆਂ ਦੇ ਵਿੱਚ ਕੋਈ ਦਮ ਨਹੀਂ ਹੁੰਦਾ। ਕੋਈ ਤੀਸਰਾ ਬੰਦਾ ਤੁਹਾਡੇ ਰਿਸ਼ਤੇ ਨੂੰ ਨਹੀਂ ਬਚਾ ਸਕਦਾ ਸਿਵਾਏ ਉਸ ਪਰਮੇਸ਼ਵਰ ਤੋਂ। ਕੋਈ ਇਨਸਾਨ ਆਣ ਕੇ ਤੁਹਾਡੇ ਰਿਸ਼ਤੇ ਨੂੰ ਬਚਾ ਨਹੀਂ ਸਕਦਾ। ਜੇ ਤੁਸੀਂ ਕਹੋ ਆਪਣਾ ਰਿਸ਼ਤਾ ਕਿਸੇ ਮੈਂ ਉਹਨੂੰ ਦੱਸਾਂ, ਉਹਨੂੰ ਦੱਸਾਂ, ਉਹ ਆਣ ਕੇ ਸਮਝੌਤਾ ਕਰ ਲਏ, ਕਿਉਂਕਿ ਤੁਸੀਂ ਸ- ਸਮਝਦਾਰ ਤੁਸੀਂ ਹੋ, ਪਰਮੇਸ਼ਵਰ ਨੇ ਹੈ ਨਾ ਤੁਹਾਨੂੰ ਸਿਰ ਠਹਿਰਾਇਆ ਵਾ, ਪੂਛ ਨਹੀਂ ਠਹਿਰਾਇਆ। ਮਤਲਬ ਇੱਕ ਮਰਦ ਦਾ ਅਹੁਦਾ ਇਹੋ ਜਿਹਾ ਵਾ, ਜੇ ਘਰ ਦੇ ਵਿੱਚ ਮਰਦ ਹੀ ਗਲਤ ਹੋ ਜਾਵੇ ਤਾਂ ਔਰਤ ਕਿੱਥੇ ਜਾਵੇ? ਨਾ ਤਾਂ ਉਹ ਬੋਲ ਸਕਦੀ, ਨਾ ਕੁਝ ਕਰ ਸਕਦੀ। ਤੇ ਸੁਭਾਅ ਉਹਨੂੰ ਵੀ ਬਦਲਣਾ ਪੈਣਾ ਵਾ। ਉਹ ਆਪਣੇ ਅੰਦਰ ਦੇਖੇ, ਮੈਂ ਇਕੱਲਾ ਇਹ ਨਾ ਦੇਖੇ ਕਿ ਮੈਂ ਕਮਾ ਕੇ ਖਵਾ ਦਿੰਦਾ ਤੇ ਬਸ ਘਰੇ ਹੋਰ ਮੇਰੇ ਜਿੱਥੇ ਮੈਂ ਪੈਸਾ ਲੈਣਾ ਦੇਣਾ ਉਹ ਦੇਣਾ। ਇਸ ਤਰ੍ਹਾਂ ਕਿ ਤੁਸੀਂ ਆਪਣੇ ਪਰਿਵਾਰ ਨੂੰ ਸਵਰਗ ਲੈ ਜਾਓਗੇ? ਤੁਸੀਂ ਇਹ ਸੋਚੋ ਕਿ ਇਸ ਤਰ੍ਹਾਂ ਤੁਸੀਂ ਕਰਨ ਦੇ ਨਾਲ ਆਪਣੇ ਪਰਿਵਾਰ ਨੂੰ ਸਵਰਗ ਲੈ ਜਾਓਗੇ? ਜੇ ਹੁਕਮ ਹੈ ਨਾ ਉਹ ਬੰਦੇ ਨੂੰ ਦਿੱਤਾ ਵੀ ਤੂੰ ਬਾਹਰ ਜਾ ਕੇ ਕਮਾਊਂਗਾ, ਔਰਤ ਨੂੰ ਵੀ ਇਹ ਹੁਕਮ ਆ ਕਿ ਤੂੰ ਘਰੇ ਰਹਿ ਕੇ ਘਰ ਦੇ ਕੰਮ ਵੀ ਕਰ, ਆਪਣੇ ਹੱਥਾਂ ਦੀ ਕਰਤੱਵ ਦੇ ਨਾਲ ਤੂੰ ਕੰਮ ਵੀ ਕਰ ਸਕਦੀ, ਘਰ ਨੂੰ ਪਰਿਵਾਰ ਨੂੰ ਵੀ ਸਾਂਭ ਸਕਦੀ ਹੈ। ਇਹ ਜ਼ਿੰਮੇਵਾਰੀ ਉਹਨੂੰ ਦਿੱਤੀ ਹੈ। ਜੇ ਔਰਤ ਕੰਮ ਕਰਨਾ ਚਾਹੇ ਤਾਂ ਉਹ ਕਰ ਸਕਦੀ, ਨਹੀਂ ਕਰਨਾ ਚਾਹੇ ਤਾਂ ਨਹੀਂ ਕਰ ਸਕਦੀ। ਲੇਕਿਨ ਉਹ ਸੋਚਦੀ ਹੈ ਕਿ ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਕੀ ਕਰਨਾ, ਕੁਛ ਕਰਦੇ ਆ ਹਨਾ। ਉਹ ਕੁਛ ਸੋਚ ਰਹੀ, ਉਹਦੀ ਸਪੋਰਟ ਕਰੋ, ਪਰ ਮਿਹਣੇ ਤਾਨੇ ਨਾਲ ਨਹੀਂ। ਜੇ ਜਿੰਨਾ ਤੁਸੀਂ ਮਿਹਣੇ ਮਾਰੋਗੇ, ਤਾਨੇ ਮਾਰੋਗੇ, ਉਨਾ ਹੀ ਉਹ ਰਿਸ਼ਤਾ ਖਰਾਬ ਹੁੰਦਾ ਜਾਊਗਾ। ਬੱਚਿਆਂ 'ਤੇ ਵੀ ਉਹੀ ਅਸਰ ਪੈਂਦਾ। ਬੱਚਿਆਂ 'ਤੇ ਕੀ ਅਸਰ ਪੈਂਦਾ? ਉਹ ਛੋਟੇ ਜਿਹੇ ਬੱਚੇ ਆ ਹਜੇ। ਕਈ ਬੱਚੇ ਤਾਂ ਇੰਨੇ ਮਾਸੂਮ ਹੁੰਦੇ ਆ, ਉਹਨਾਂ ਨੂੰ ਕੁਛ ਪਤਾ ਹੀ ਨਹੀਂ ਹੁੰਦੀ ਲੜਾਈ ਕੀ ਹੁੰਦੀ ਆ, ਗਾਲ ਕੀ ਹੁੰਦੀ ਆ। ਪਰ ਗਾਲ ਉਹਨਾਂ ਨੂੰ ਸਮਝ ਆ ਜਾਂਦੀ ਕਿ ਇਹ ਗਾਲ ਆ, ਕੱਢ ਨਹੀਂ ਸਕਦੇ। ਕੱਢਦੇ ਉਦੋਂ ਜਦੋਂ ਫਿਰ ਵੱਡੇ ਹੋ ਜਾਂਦੇ, ਫਿਰ ਆਪਾਂ ਕਹਿੰਦੇ ਆ ਕਿ ਇਹ ਹੁਣ ਸਾਨੂੰ ਗਾਲ ਕੱਢਦੇ ਆ। ਪਰ ਇੱਕ ਮਾਂ 'ਤੇ ਕੀ ਬੀਤਦੀ ਆ। ਮੈਂ ਕਦੀ ਵੀ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਗਲਤ ਰਸਤੇ ਜਾਣ, ਗਾਲ ਕੱਢਣ, ਰਿਸਪੈਕਟ ਨਾ ਕਰਨ ਇੱਕ ਔਰਤ ਦੀ। ਮੈਂ ਚਾਹੁੰਦੀ ਮੈਂ ਆਪਣੇ ਬੱਚਿਆਂ ਨੂੰ, ਮੇਰੇ ਬੇਟਾ ਬੇਟੀ ਆ, ਮੈਂ ਆਪਣੇ ਬੱਚਿਆਂ ਨੂੰ ਇੱਦਾਂ ਦਾ ਸਿਖਾਉਂਦੀ ਹਾਂ ਕਿ ਦੋਨੇ ਹੀ ਮੇਰੀ ਮਦਦ ਕਰਨ। ਇੱਕ ਜੇ ਘਰ ਨਾ ਹੋਵੇ, ਦੂਸਰਾ ਉਹਨੂੰ ਇਹ ਨਾ ਕਵੇ ਕਿ ਤੂੰ ਉੱਠ ਕੇ ਪਾਣੀ ਲੈ ਕੇ ਆ। ਉਹ ਉਹਦੇ ਲਈ ਵੀ ਪਾਣੀ ਲੈ ਕੇ ਆਵੇ, ਚਾਹੇ ਉਹ ਲੜਕਾ ਚਾਹੇ ਲੜਕੀ ਆ। ਅੱਗੇ ਨੂੰਹ ਆਊਗੀ, ਉਹਦੇ ਲਈ ਵੀ ਉਹ ਕੰਮ ਕਰ ਸਕੇ, ਇੱਕ ਇੱਜ਼ਤ ਕਰ ਸਕੇ, ਕਿਉਂਕਿ ਅੱਜ ਕੱਲ੍ਹ ਫੈਮਲੀਆਂ ਅਲੱਗ ਰਹਿੰਦੀਆਂ ਵਾ ਅਤੇ ਇੱਕ ਔਰਤ ਨੂੰ ਮਤਲਬ ਇਹੋ ਜਿਹਾ ਕੋਈ ਟਾਈਮ ਹੁੰਦਾ, ਉਹਨੂੰ ਵੀ ਰੈਸਟ ਦੀ ਜ਼ਰੂਰਤ ਹੁੰਦੀ ਆ। ਪਰ ਉਹਨੂੰ ਕੋਈ, ਜਦੋਂ ਬਿਮਾਰ ਹੁੰਦੀ ਨਾ, ਉਹਨੂੰ ਪਾਣੀ ਪੁੱਛਣ ਵਾਲਾ ਕੋਈ ਨਹੀਂ ਹੁੰਦਾ। ਜਦੋਂ ਭੁੱਖੀ ਹੁੰਦੀ, ਉਹਨੂੰ ਕਹਿਣਾ ਕੋਈ ਨਹੀਂ ਕਹਿੰਦਾ ਕਿ ਤੂੰ ਰੋਟੀ ਖਾ। ਚਲੋ ਠੀਕ ਹੈ, ਇਹ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਪਰ ਆਪਣੇ ਰਿਸ਼ਤੇ ਨੂੰ ਜੇ ਤੁਸੀਂ ਸੰਭਾਲ ਸਕਦੇ ਸੰਭਾਲੋ, ਜੇ ਨਹੀਂ ਸੰਭਾਲ ਸਕਦੇ ਤਾਂ ਪਰਮੇਸ਼ਵਰ ਤਾਂ ਫਿਰ ਨਿਆਂ ਕਰੇਗਾ ਹੀ। ਜੇ ਕੋਈ ਘੁੱਟ ਘੁੱਟ ਕੇ ਜੀ ਰਿਹਾ ਨਾ, ਪਰਮੇਸ਼ਵਰ ਉਹਦਾ ਜ਼ਰੂਰ ਨਿਆਂ ਕਰੇ, ਨਿਆਂ ਕਰਦਾ ਵਾ। ਪਰ ਮੈਂ ਇਹੀ ਕਹਿੰਦੀ ਹਾਂ, ਪਰਮੇਸ਼ਵਰ ਸਭ 'ਤੇ ਦਇਆ ਕਰੇ, ਸਭ ਨੂੰ ਬੁੱਧ ਸਮਝ ਗਿਆਨ ਦੇ, ਪਤੀ ਹੈ ਚਾਹੇ ਪਤਨੀ ਹੋ, ਸਭ ਨੂੰ ਬੁੱਧ ਸਮਝ ਗਿਆਨ ਦੇ। ਔਰ ਬਸ ਹੋਰ ਕੁਛ ਨਹੀਂ। ਪਲੀਜ਼ ਮੇਰੇ ਇਸ ਚੈਨਲ ਨੂੰ ਜ਼ਰੂਰ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਮੈਂਟ ਜ਼ਰੂਰ ਦੱਸਿਓ ਕਿ ਸਹੀ ਹੈ ਜਾਂ ਗਲਤ ਆ। ਇੱਕ ਮਨ ਹੋ ਕੇ ਪ੍ਰਾਰਥਨਾ ਜ਼ਰੂਰ ਕਰਨੀ ਚਾਹੀਦੀ। ਸਭ ਕੋ ਜੈ ਮਸੀਹ ਕੀ।